ਘਰ ਦੇ ਵਿਹੜੇ ਦੇ ਵਿੱਚ ਇਕੱਠੇ ਹੋਏ ਲੋਕ ਅਤੇ ਇੱਕ ਰੋਂਦੀ ਹੋਈ ਇਸ ਮਹਿਲਾ ਨੂੰ ਦੇਖ ਕੇ ਤੁਸੀਂ ਵੀ ਸੋਚਾਂ ਦੇ ਵਿੱਚ ਪੈ ਗਏ ਹੋਵੋਗੇ ਕਿ ਆਖਿਰ ਅਜਿਹਾ ਕੀ ਹੋਇਆ ਕਿ ਇਹ ਮਹਿਲਾ ਇੰਨਾ ਜ਼ਿਆਦਾ ਰੋਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਉਸ ਦੇ ਆਲੇ ਦੁਆਲੇ ਲੋਕ ਇਕੱਠੇ ਹੋਏ ਨੇ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਅੰਦਾਜ਼ਾ ਲਗਾਇਆ ਹੋਵੇਗਾ ਕਿ ਸ਼ਾਇਦ ਇਸ ਘਰ ਦੇ ਵਿੱਚ ਕੋਈ ਅਜਿਹਾ ਭਾਣਾ ਵਰਤ ਗਿਆ ਜਿਸ ਦੇ ਚੱਲਦਿਆਂ ਇੱਥੇ ਲੋਕ ਇਕੱਠੇ ਹੋਏ ਨੇ ਤੇ ਦੂਜੇ ਪਾਸੇ ਘਰ ਦੇ ਬਾਹਰ ਵੀ ਲੋਕ ਇਕੱਠੇ ਹੋਏ ਨਜ਼ਰ ਆ ਰਹੇ ਨੇ ਤੇ ਪੁਲਿਸ ਵੀ ਨਜ਼ਰ ਆ ਰਹੀ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਮਾਮਲਾ ਕੀ ਹੈ। ਇਹ ਰੋਂਦੀ ਹੋਈ ਮਹਿਲਾ ਅਤੇ ਲੋਕ ਇਕੱਠੇ ਹੋਏ ਅਤੇ ਨਾਲ ਹੀ ਨਾਲ ਇਸ ਘਰ ਦੇ ਵਿੱਚ ਖਿਲਰਿਆ ਹੋਇਆ ਸਮਾਨ ਘਰ ਦੇ ਵਿੱਚ ਹੋਈ ਲੁੱਟ ਦੀ ਗਵਾਹੀ ਭਰ ਰਹੀਆਂ ਨੇ। ਦਰਅਸਲ ਇਸ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇਹ ਤਾਜ਼ਾ ਮਾਮਲਾ ਮਾਡਲ ਟਾਊਨ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇਹ ਪਰਿਵਾਰ ਵਿਆਹ ਸਮਾਰੋਹ ਦੇ ਵਿੱਚ ਗਿਆ ਹੋਇਆ ਸੀ ਤੇ ਪਿੱਛੋਂ ਚੋਰਾਂ ਨੇ ਇਹਨਾਂ ਦੇ ਘਰ ਦੇ ਉੱਪਰ ਹੱਥ ਸਾਫ਼ ਕਰ ਦਿੱਤਾ। ਉਧਰ ਪਰਿਵਾਰਕ ਮੈਂਬਰਾਂ ਦੇ ਦੱਸਣ ਦੇ ਮੁਤਾਬਕ ਉਹ ਵਿਆਹ ਸਮਾਰੋਹ ਦੇ ਲਈ 2 ਦਿਨ ਦੇ ਲਈ ਸ਼ਹਿਰ ਤੋਂ ਬਾਹਰ ਗਏ ਹੋਏ ਸੀ ਤੇ ਜਿਵੇਂ ਹੀ ਇਹ ਪਰਿਵਾਰ ਆਪਣੇ ਘਰ ਪਰਤਿਆ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ। ਘਰ ਦਾ ਸਾਰਾ ਸਮਾਨ ਉਥਲ-ਪੁਥਲ ਹੋਇਆ ਪਿਆ ਸੀ। ਆਓ ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਪੀੜਤ ਪਰਿਵਾਰ ਦਾ ਇਸ ਵਾਰਦਾਤ ਨੂੰ ਲੈ ਕੇ।
6 से 7 लाख कैश था और जो उनसे तकरीबन 10 तोले सोना था।
अच्छा जी।
तो कहाँ गए हुए थे आप?
शादी पे गए थे तो अभी आई थे, साथ ही जो उनसे देखे सारे के सारे कपड़े बिखरे हुए हैं, सारा सामान बिखरा हुआ है।
और क्या क्या चोरी हुई है?
और एक लैपटॉप है और भी जो सा सामान है वो भी देख रहे हैं थोड़ा।
तो पता लगा दूसरी बार चोरी हुई है आपके घर में आज।
हाँ जी,
एक बार पहले क्या लूट भी हुई थी अंकल जी के साथ?
वो काफ़ी पहले की बात है शादी से। जी।
तो पुलिस आई है?
हाँ जी, पुलिस ऊपर ही है।
ਪਰਿਵਾਰ ਦਾ ਇਸ ਵਾਰਦਾਤ ਨੂੰ ਲੈ ਕੇ ਰੋ ਰੋ ਬੁਰਾ ਹਾਲ ਹੈ ਤੇ ਘਰ ਦਾ ਸਮਾਨ ਸਾਰਾ ਖਿਲਰਿਆ ਪਿਆ। ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਚੋਰਾਂ ਨੇ ਬੜੇ ਹੀ ਇਤਮਿਨਾਨ ਦੇ ਨਾਲ ਘਰ ਦੇ ਵਿੱਚ ਘਰ ਦਾ ਇੱਕ ਇੱਕ ਸਮਾਨ ਖੰਗਾਲਿਆ ਤੇ ਉਹਨਾਂ ਨੂੰ ਜੋ ਵੀ ਕੀਮਤੀ ਲੱਗਿਆ ਉਹ ਆਪਣੇ ਨਾਲ ਲੈ ਕੇ ਰਫੂ ਚੱਕਰ ਹੋ ਗਏ ਨੇ। ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਨਾਲ ਲੱਗਦੇ ਥਾਣਾ yamunanagar police ਮੌਕੇ ਤੇ ਪਹੁੰਚੀ ਤੇ ਉਸ ਤੋਂ ਬਾਅਦ ਸੀਨ ਆਫ ਕ੍ਰਾਈਮ the team ਦੇ ਵੱਲੋਂ ਸਬੂਤ ਇਕੱਠੇ ਕੀਤੇ ਗਏ ਤੇ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
सूचना प्राप्त हुई थी कि मॉडल टाउन में एक मकान में चोरी हो गई है, जिस सूचना पर मौके पर आए थे तो वो ऊपर सारा सामान बिखरा पड़ा हुआ है। सीन ऑफ क्राइम टीम को मौके पर आने बारे सूचित कर दिया, वो आने लग रहे हैं। उसके बाद जब मालक बताएगा क्या कितना कुछ सामान चोरी है, उसके बाद ही पता लगेगा क्या चोरी है।
तो सर चोर ने कहाँ से एंट्री किया, कहाँ से अंदाजा लगाया जा रहा है?
अभी कुछ नहीं पता, अभी चेक कर रहे हैं। जो मालक बता रहा है भाई इससे गेट से ऊपर से गए, यहाँ से जा सकते हैं।
तो क्या क्या चोरी अभी तक बताया गया, क्या क्या चोरी हुआ सामान?
अभी नहीं सर, अभी मालिक ने कुछ नहीं बताया। जो मकान मालिक है, सीन ऑफ क्राइम टीम आने के बाद ही पता लगेगा कि सही में क्या क्या चोरी हुआ है, कितना सामान।
बताया गया दो बार पहले भी चोरी हुई है।
बस ये अभी मालिक ही बताएगा अपनी कंप्लेंट में क्या क्या हुआ है उसके साथ, क्या क्या नहीं हुआ।
ਪਰ ਇਸ ਚੋਰੀ ਦੀ ਵਾਰਦਾਤ ਤੋਂ ਬਾਅਦ ਨੇੜੇ ਤੇੜੇ ਦੇ ਲੋਕਾਂ ਦੇ ਵਿੱਚ ਡਰ ਬੈਠ ਗਿਆ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਵੀ ਇਸੇ ਪਰਿਵਾਰ ਦੇ ਨਾਲ ਗਨ ਪੁਆਇੰਟ ਦੇ ਉੱਪਰ ਲੁੱਟ ਹੋ ਚੁੱਕੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਪੁਲਿਸ ਇਸ ਲੁੱਟ ਦੀ ਵਾਰਦਾਤ ਨੂੰ ਕਦੋਂ ਤੱਕ ਸੁਲਝਾਉਂਦੀ ਹੈ ਤੇ ਕਦੋਂ ਤੱਕ ਆਰੋਪੀਆਂ ਨੂੰ ਸਲਾਖਾਂ ਦੇ ਪਿੱਛੇ ਦਿੰਦੀ ਹੈ। Bureau report, Jagbani TV.